ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਤਾਰਾ ਮੀਰਾ ਤੋੜਦੀ ਫਿਰਾਂ। ਮਾਤਾ ਤੇਰੀ ਸ਼ਗਨ ਮਨਾਵੇ, ਮਾਤਾ ਤੇਰੀ ਸ਼ਗਨ ਮਨਾਵੇ, ਮਹਿੰਦੀ ਘੋਲੇ ਰੀਝਾਂ ਦੇ ਨਾਲ਼ ਤਾਰਾ ਮੀਰਾ ਤੋੜਦੀ ਫਿਰਾਂ। ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਾਮੀ ਤੇਰੇ ਮਹਿੰਦੀ ਲਾਵੇ, ਮਾਮੀ ਤੇਰੇ ਮਹਿੰਦੀ ਲਾਵੇ, ਰੰਗ ਚੜ੍ਹਿਆ ਏ ਕਮਾਲ, ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਚਾਚੀ ਤੇਰੇ ਗੋਟਾ ਲਾਵੇ, ਚਾਚੀ ਤੇਰੇ ਗੋਟਾ ਲਾਵੇ, ਚੁੰਨਰੀ ਦਾ ਰੰਗ ਸੂਹਾ ਲਾਲ, ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਭੂਆ ਤੇਰੇ ਸ਼ਗਨ ਮਨਾਵੇ, ਭੂਆ ਤੇਰੇ ਸ਼ਗਨ ਮਨਾਵੇ, ਵਾਰੇ ਨੋਟਾਂ ਦੇ ਥਾਲ, ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਾਸੀ ਤੇਰੀ ਸ਼ਗਨ ਮਨਾਵੇ, ਮਾਸੀ ਤੇਰੀ ਸ਼ਗਨ ਮਨਾਵੇ, ਸ਼ਗਨ ਮਨਾਵੇ ਮਹਿੰਦੀ ਲਾਵੇ, ਸ਼ਗਨ ਮਨਾਵੇ ਮਹਿੰਦੀ ਲਾਵੇ, ਨੱਚ ਨੱਚ ਕਰਦੀ ਕਮਾਲ, ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਮੈਂ ਤਾਰਾ ਮੀਰਾ ਤੋੜਦੀ ਫਿਰਾਂ। ਮਹਿੰਦੀ ਵਾਲ਼ਿਆਂ ਹੱਥਾਂ ਦੇ ਨਾਲ਼ ਮੈਂ ਤਾਰਾ ਮੀਰਾ ਤੋੜਦੀ ਫਿਰਾਂ।